ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਅੱਜ ਨਿੱਜੀਕਰਨ ਦੀਆਂ ਨੀਤੀਆਂ ਦੇ ਖਿਲਾਫ ਪਾਇਲ ਅਨਾਜ ਮੰਡੀ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਸ਼ਾਮਲ ਹੋਏ ਆਗੂਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
'ਚ ਗੋਲੀ ਮਾਰਦੀ ਆ। ਇਹਦੇ ਅਗੇਂਸਟ ਵੀ ਸਾਡੀ ਜਥੇਬੰਦੀਆਂ ਨੂੰ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਦੇਖੋ, ਜੇ ਚੁਰਾਸੀ ਦੁਬਾਰਾ ਮੁੜ ਕੇ ਆ ਗਈ, ਫਿਰ ਫਾਇਦਾ ਨਹੀਂ ਰਹਿਣਾ ਹੈਗਾ, ਕਿਉਂਕਿ ਹਰ ਘਰ ਦੇ ਵਿੱਚ ਬੱਚਾ ਐਦਾਂ ਧੱਕਾ ਹੋਊਗਾ ਤਾਂ ਹਰ ਕੋਈ ਉੱਠੂਗਾ। ਮੈਂ ਬਹੁਤ ਨਜਾਇਜ਼ ਪਰਚੇ ਪਿੱਛੇ ਜੇ ਦੇਖੇ ਨੇ, ਸਾਡੇ ਕਈ ਬੱਚਿਆਂ ਦੇ ਪੁਲਿਸ ਵੱਲੋਂ ਨਜਾਇਜ਼ ਪਰਚੇ ਦਿੱਤੇ ਗਏ, ਸੀਆਈਏ ਸਟਾਫ ਵੱਲੋਂ ਲਿਜਾ ਕੇ ਉਹਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਦੀ ਬੱਸ ਕਰਾਈ ਗਈ, ਉਹਨਾਂ ਤੋਂ ਝੂਠੇ ਟਰੈਪ ਬਣਾ ਕੇ ਉਹਨਾਂ ਦਾ ਇਨਕਾਊਂਟਰ ਕਰਨ ਤੱਕ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ 'ਚ ਕਈ ਬੱਚਿਆਂ ਨੇ ਗੁਰੇਜ਼ ਕੀਤਾ। ਆਪਾਂ ਇਹ ਚਾਹੁੰਦੇ ਆ ਕਿ ਆਪਣੀਆਂ ਜਿਹੜੀਆਂ ਜਥੇਬੰਦੀਆਂ ਨੇ, ਆਪਾਂ ਕਿਸਾਨੀ ਦੇ ਲਈ ਤਾਂ ਆਵਾਜ਼ ਉਠਾਉਂਦੇ ਹੀ ਆ, ਆਪਾਂ ਪੁਲਿਸ ਦੀ ਜਿਹੜੀ ਇਹ ਧੱਕੇਸ਼ਾਹੀ ਆ, ਇਹਦੇ ਖਿਲਾਫ ਵੀ ਆਵਾਜ਼ ਉਠਾਈਏ। ਸਰਕਾਰ ਜਿਹੜਾ ਆਪਾਂ ਨੂੰ ਇੰਨਾ ਪਰੇਸ਼ਾਨ ਕਰਦੀ ਹੈ, ਜਿਵੇਂ ਹੁਣ ਪੱਤਰਕਾਰ ਭਾਈਚਾਰਾ ਜਿਹੜਾ ਕੋਈ ਸੱਚ ਬੋਲਦਾ, ਉਹਨਾਂ ਤੇ ਚੱਕ ਕੇ ਉਹ ਪਰਚੇ ਦੇ ਦਿੰਦੇ ਨੇ, ਜਿਵੇਂ ਇਹਨਾਂ ਤੇ ਗੁਰਸ਼ਰਨ ਮਿੰਟੂ ਹੋਣਾਂ ਤੇ ਦਿੱਤਾ, ਮਨਿੰਦਰ ਤੇ ਦਿੱਤਾ, ਬਹੁਤ ਜਣਿਆਂ ਤੇ। ਬਾਕੀ ਪੱਤਰਕਾਰਾਂ ਨੂੰ ਇਹ ਸਾਡੀ ਬੇਨਤੀ ਆ ਵੀ ਤੁਸੀਂ ਸੱਚਾਈ ਲਿਖਿਆ ਕਰੋ, ਸੱਚਾਈ ਦਾ ਸਾਥ ਦਿਓ। ਪੰਜਾਬ ਦਾ ਇਸ ਟਾਈਮ ਬਹੁਤ ਬੁਰਾ ਹਾਲ ਆ। ਕੁਝ ਕੁ ਹੀ ਬੰਦੇ ਬਚੇ ਨੇ ਜਿਹੜੇ ਪੰਜਾਬ ਦਾ ਸੋਚ ਰਹੇ ਨੇ, ਨਹੀਂ ਅਦਰਵਾਈਜ਼ ਪੰਜਾਬ ਦਾ ਇੰਨਾ ਕੁ ਜਵਾਨੀ ਦਾ ਵੀ ਘਾਣ ਵੱਜ ਚੁੱਕਿਆ। ਕਹਿੰਦੇ ਨੇ ਜ- ਨ- ਨ- ਆਪਣਾ ਨਸ਼ਿਆਂ ਵਿਰੁੱਧ ਇਹਨਾਂ ਦਾ ਜਿਹੜਾ ਯੁੱਧ ਸੀ, ਉਹ ਫੇਲ ਆ। ਮੈਂ ਕਿੰਨੇ ਕੁ ਕੇਸ ਦਿਖਾਵਾਂ, ਬੱਚੇ ਚਿੱਟਾ ਲਾ ਕੇ ਡਿੱਗੇ ਪਏ ਹੁੰਦੇ ਨੇ।
ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਅੱਜ ਨਿੱਜੀਕਰਨ ਦੀਆਂ ਨੀਤੀਆਂ ਦੇ ਖਿਲਾਫ ਪਾਇਲ ਅਨਾਜ ਮੰਡੀ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਸ਼ਾਮਲ ਹੋਏ ਆਗੂਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।